ਇੰਡੀਅਨ ਨੈਸ਼ਨਲ ਕਾਂਗਰਸ। ਓਏ ਦੋਨੇ ਹੱਥ ਉੱਪਰ ਕਰਕੇ ਨਾਰਾ ਲਾ ਦਿਓ। ਇੰਡੀਅਨ ਨੈਸ਼ਨਲ ਕਾਂਗਰਸ, ਡਾਕਟਰ ਧਰਮਵੀਰ ਗਾਂਧੀ
ਇੰਦਰ ਹੈਰੀਮਾਨ ਜੀ ਡਾਕਟਰ ਧਰਮਵੀਰ ਗਾਂਧੀ ਜੀ ਕਾਂਗਰਸ ਪਾਰਟੀ।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਆਓ ਸਰ, ਬੈਠੋ। ਨੌਜਵਾਨਾਂ ਨੂੰ ਬੇਨਤੀ ਹੈ, ਕਿਰਪਾ ਕਰਕੇ ਆ ਜਾਓ, ਬਹਿ ਜਾਓ ਜਿੱਥੇ ਕਿਤੇ ਜਗ੍ਹਾ ਮਿਲਦੀ ਹੈ ਬਹਿ ਜਾਓ, ਨਹੀਂ ਤਾਂ ਆਲੇ ਦੁਆਲੇ ਖੜ੍ਹ ਜਾਓ, ਛਾਂ 'ਚ ਖੜੋ। ਗਰਮੀ ਬਹੁਤ ਹੈ। ਨੌਜਵਾਨ ਬੱਚਿਆਂ ਨੂੰ ਬੇਨਤੀ ਹੈ, ਤੁਸੀਂ ਤੁਹਾਡੇ 'ਚ ਜੋਸ਼ ਬਹੁਤ ਹੈ। ਜਦੋਂ ਨੌਜਵਾਨ ਨਹੀਂ ਉੱਠ ਖੜੇ ਨਾ ਉਹਨੂੰ ਕੋਈ। ਮੈਂ ਬੇਨਤੀ ਕਰੂੰਗਾ ਕਿ ਪਿੰਡ ਵੱਲੋਂ ਭੁਪਿੰਦਰ ਕਾਹਲੋਂ ਜੀ ਉਹ ਜ਼ਰੂਰ welcome ਕਰਨਗੇ। ਕੌਲੀ ਵੱਲੋਂ ਭੁਪਿੰਦਰ ਕਾਹਲੋਂ ਜੀ ਸਾਡੇ ਮੈਂਬਰ ਪੰਚਾਇਤ ਨੇ, ਬਹੁਤ ਹੀ ਸਤਿਕਾਰਯੋਗ ਨੇ, ਸੁਲਝੇ ਹੋਏ ਨੇ। ਕਿਰਪਾ ਕਰਕੇ ਤੁਸੀਂ ਜਰਾ ਚੰਦ ਮਿੰਟਾਂ ਦੇ ਲਈ ਤੁਸੀਂ welcome ਕਰੋ ਜਰਾ ਆਏ ਹੋਏ ਸੰਗਤਾਂ। ਭੁਪਿੰਦਰ ਕਾਹਲੋਂ ਜੀ।
ਵਾਹਿਗੁਰੂ ਜੀ ਕੀ ਫਤਿਹ। ਅੱਜ ਠਾਠਾਂ ਮਾਰਦਾ ਇਕੱਠ ਜਿਹੜਾ ਹੈ, ਇਸ ਗੱਲ ਦਾ ਸਬੂਤ ਹੈ ਕਿ ਆਪਣਾ ਜਿਹੜੇ ਹਲਕੇ ਤੋਂ, ਲੋਕ ਸਭਾ ਹਲਕੇ ਤੋਂ ਡਾਕਟਰ ਜੀ ਆਪਣੇ ਧਰਮਵੀਰ ਗਾਂਧੀ ਜੀ, ਜਿਹੜੇ ਆਪਣੇ ਬਹੁਤ ਵੱਡੇ ਅਜ਼ੀਜ਼ ਆ ਸਾਡੇ, ਜਿਹੜੇ ਦੂਸਰੀ ਵਾਰ ਇਲੈਕਸ਼ਨ ਵਿੱਚ ਖੜੇ ਆ ਔਰ ਬਹੁਤ ਵੱਡੀ ਜਿੱਤ ਨਾਲ ਜਿੱਥੇ ਵੀ ਆਪਾਂ ਜਾ ਰਹੇ ਹਾਂ ਆਪਣੇ ਇਲਾਕੇ ਦੇ ਵਿੱਚ, ਆਪਾਂ ਨੂੰ ਪਤਾ ਲੱਗ ਰਿਹਾ ਕਿ ਤੇ ਦੂਸਰੀ ਵਾਰ ਆਪਣੇ ਐਮਪੀ ਬਣ ਕੇ ਆਪਣੀ ਲੋਕ ਸਭਾ ਜਾ ਰਹੇ ਨੇ ਔਰ ਬਹੁਤ ਹੀ ਵਧੀਆ ਲੱਗ ਰਿਹਾ ਹੈ। ਸਾਡੇ ਕੌਲੀ ਪਿੰਡ ਦੀ ਜਿਹੜੀ ਸੰਗਤ ਹੈ, ਉਹ ਸਾਡੇ ਨੌਜਵਾਨ ਜਿਹੜੇ ਹੈ, ਬੜਾ ਵਧੀਆ ਉਤਸ਼ਾਹ ਆ। ਹਾਂਜੀ, ਔਰ ਬਹੁਤ ਵਧੀਆ ਸਾਡਾ ਰਿਸਪੌਂਸ ਹੈ ਪਿੰਡ ਵੱਲੋਂ। ਔਰ ਡਾਕਟਰ ਸਾਹਿਬ, ਤੁਸੀਂ ਬਿਲਕੁਲ ਫਿਕਰ ਨਾ ਕਰੋ ਔਰ ਬਹੁਤ ਵਧੀਆ ਤੁਹਾਨੂੰ ਇਸ ਨੂੰ ਜਿਤਾ ਕੇ ਵੋਟਾਂ ਭੇਜਾਂਗੇ ਅਸੀਂ। ਤੇ
ਤੋਂ ਸਾਬਕਾ ਐਮਐਲਏ ਹਰਦਿਆਲ ਸਿੰਘ ਜੀ ਔਰ ਸਾਰੇ ਇਸ ਕੌਲੀ ਦੇ ਸਾਡੇ ਮੈਂਬਰ ਪੰਚਾਇਤ, ਸਰਪੰਚ ਸਾਹਿਬ, ਨਾਲ ਦੇ ਪਿੰਡਾਂ ਤੋਂ ਆਈਆਂ ਸਾਡੀਆਂ ਪੰਚਾਇਤਾਂ ਔਰ ਸਾਰੇ ਨਗਰ ਨਿਵਾਸੀਓ, ਮਾਤਾਵਾਂ, ਭੈਣਾਂ, ਮੈਂ ਸਭ ਤੋਂ ਪਹਿਲਾਂ ਆਰਗੇਨਾਈਜ਼ਰਸ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਅੱਜ ਇਹ ਸਾਰਾ ਪ੍ਰਬੰਧ ਕੀਤਾ ਔਰ ਡਾਕਟਰ ਸਾਹਿਬ ਦੇ ਜਿਹੜੇ ਦਰਸ਼ਨ ਕਰਾਏ ਨੇ ਤੁਹਾਡੇ ਸਾਰਿਆਂ ਨਾਲ। ਇੱਕ ਤਰੀਕ ਨੂੰ ਬਹੁਤ ਅਹਿਮ ਫੈਸਲਾ ਤੁਸੀਂ ਸਾਰਿਆਂ ਨੇ ਕਰਨਾ।
ਇਹ ਪੰਜ ਵਰਿਆਂ ਬਾਅਦ ਮੌਕਾ ਮਿਲਦਾ ਜਦੋਂ ਤੁਸੀਂ ਫੈਸਲਾ ਕਰਨਾ ਹੈ ਕਿ ਸਾਡਾ ਨੁਮਾਇੰਦਾ ਪਾਰਲੀਮੈਂਟ 'ਚ ਕੌਣ ਜਾਏਗਾ। ਜਿਹੜਾ ਨੁਮਾਇੰਦਾ ਤੁਸੀਂ ਚੁਣ ਕੇ ਭੇਜੋਗੇ, ਉਹਨਾਂ ਨੇ ਹਿੰਦੁਸਤਾਨ ਦਾ ਪ੍ਰਾਈਮ ਮਿਨਿਸਟਰ ਦਾ ਫੈਸਲਾ ਕਰਨਾ। ਇਹ ਬਹੁਤ ਅਹਿਮ ਚੋਣ ਹੈ। ਇਹ ਪਚੱਤਰ ਸਾਲਾਂ, ਸੱਤਰ ਸਾਲਾਂ ਚੋਣਾਂ ਆਉਂਦੀਆਂ ਜਾਂਦੀਆਂ ਰਹੀਆਂ, ਲੇਕਿਨ ਇਹ ਐਸੀ ਚੋਣ ਹੈ ਜਦੋਂ ਇਹ ਵੋਟ ਪਾਣੀ ਹੈ ਤੁਸੀਂ ਇੱਕ ਤਰੀਕ ਨੂੰ, ਤੁਸੀਂ ਬਹੁਤ ਮੋਦੀ ਸਰਕਾਰ ਦੇ ਲੇਖੇ ਜੋਖੇ ਤੁਹਾਨੂੰ ਦੇਖਣੇ ਪੈਣੇ ਨੇ ਕਿ ਪੰਜਾਬ ਲਈ ਮੋਦੀ ਸਰਕਾਰ ਨੇ ਕੀ ਕੀਤਾ। ਆਓ, ਮੇਰੇ ਤੋਂ ਪਹਿਲਾਂ ਬੋਲਦੇ ਪ੍ਰਧਾਨ ਚੰਦ ਜੀ ਨੇ ਵੀ, ਸਰ ਤੇਜਾ ਸਿੰਘ ਜੀ ਨੇ ਵੀ ਦੱਸਿਆ ਗਾਂਧੀ ਜੀ ਬਾਰੇ ਔਰ ਕਿਸਾਨੀ ਬਾਰੇ। ਤੁਸੀਂ ਇਹ ਦੇਖੋ, ਪਚੱਤਰ ਸਾਲ ਜੋ ਪੰਜਾਬ ਦਾ ਕਿਸਾਨ ਹੈ, ਜੋ ਅੰਨਦਾਤਾ ਹੈ, ਹਿੰਦੁਸਤਾਨ ਦਾ ਢਿੱਡ ਭਰਦਾ ਰਿਹਾ, ਉਹ ਜਾ ਕੇ ਉੱਥੇ ਟਿੱਕਰੀ ਬਾਰਡਰ ਤੇ ਬੈਠੇ ਦਿੱਲੀ ਦੇ ਵਿੱਚ ਸਵਾ ਸਾਲ ਪਿੰਡੇ ਤੇ ਠੰਡ ਵੀ ਹੰਢਾਈ, ਗਰਮੀ ਵੀ ਹੰਢਾਈ, ਮੀਂਹ ਵੀ ਹੰਢਾਏ, ਲੇਕਿਨ ਇਹ ਜ਼ਾਲਮ ਹੁਕਮਰਾਨ ਮੋਦੀ ਨੂੰ ਇਹ ਦਸ ਮਿੰਟ ਦਾ ਵਕਤ ਨਹੀਂ ਮਿਲਿਆ ਕਿ ਆ ਕੇ ਕਿਸਾਨਾਂ ਨੂੰ ਪੁੱਛੇ ਕਿ ਤੁਸੀਂ ਹਿੰਦੁਸਤਾਨ ਦੇ ਅੰਨਦਾਤਾ ਹੋ, ਤੁਸੀਂ ਕਿਉਂ ਉਰੇ ਬੈਠੇ ਹੋ, ਤੁਹਾਡੀ ਮੰਗਾਂ ਕੀ? ਦਸ ਮਿੰਟ ਲਈ ਨਹੀਂ ਆਇਆ। ਉਸ ਤੋਂ ਬਾਅਦ ਹਿੰਦੁਸਤਾਨ ਦਾ ਸਾਰਾ ਕਿਸਾਨ ਔਰ ਦੁਨੀਆ ਤੋਂ ਕਿਸਾਨਾਂ ਨੂੰ ਜਿਹੜਾ ਸਪੋਰਟ ਮਿਲੀ, ਜਿਹੜਾ ਹਿੰਦੁਸਤਾਨ ਵਰਲਡ ਓਵਰ ਕਿਸਾਨਾਂ ਨੇ ਇਹ ਐਜੀਟੇਸ਼ਨ ਜਿਹੜੀ ਨਾਨ ਵਾਇਲੈਂਟ ਐਜੀਟੇਸ਼ਨ।
ਮੇਰਾ ਨਾਮ ਰਵਿੰਦਰ ਸਿੰਘ ਹੈ ਜੀ,
ਰਵਿੰਦਰ ਸਿੰਘ, ਪਿੰਡ ਕਿਹੜਾ ਜੀ?
ਪਿੰਡ ਕੌਲੀ ਸਰ।
ਅੱਜ ਪਾਣੀ ਦੀ ਬੋਤਲ ਲਈ ਆਏ ਆ, ਹੈਰੀਮਾਨ ਸਾਹਿਬ ਆਇਆ ਚੋਣ ਪ੍ਰਚਾਰ ਨੂੰ ਲੈ ਕੇ, ਕਿਵੇਂ ਦੇਖਦੇ ਹੋ ਤੁਸੀਂ?
ਸਾਡਾ ਜਿਹੜਾ ਚੋਣ ਪ੍ਰਚਾਰ ਹੋਇਆ ਜੀ, ਅਸੀਂ ਮੋਦੀ ਸਰਕਾਰ ਨੂੰ ਜੋ ਕਿ ਉਹਨਾਂ ਨੇ ਸਖਤਾਈ ਕੀਤੀ ਹੈ ਕਿਸਾਨਾਂ ਤੇ ਮਜ਼ਦੂਰਾਂ ਤੇ, ਜੋ ਮੰਦੇ ਹਾਲ ਕੀਤੇ ਨੇ, ਉਹਦੇ ਕਰਕੇ ਅੱਜ ਵੋਟਾਂ ਕਰਕੇ ਅਪੀਲ ਕੀਤੀ ਹੈ ਜਨਤਾ ਨੂੰ, ਆਪਣੀ ਕੌਲੀ ਵਾਲੀ ਨੂੰ ਬੇਨਤੀ ਕੀਤੀ ਵੱਧ ਚੜ੍ਹ ਕੇ ਵੋਟਾਂ ਪਾ ਕੇ ਮੋਦੀ ਸਰਕਾਰ ਨੂੰ ਖਤਮ ਕਰੋ, ਭਜਾਓ, ਤਾਂ ਕਿ ਸਾਨੂੰ ਸੁੱਖ ਦਾ ਸਾਹ ਆਵੇ। ਜਿਵੇਂ ਸਭ ਤੋਂ ਜ਼ਿਆਦਾ ਮਹਿੰਗਾਈ ਇਹਨਾਂ ਨੇ ਕੀਤੀ ਹੋਈ ਹੈ, ਕਿਸਾਨਾਂ ਤੇ ਅਤਿਆਚਾਰ ਕੀਤਾ ਹੋਇਆ ਜੀ, ਬੇਰੁਜ਼ਗਾਰੀ ਕੀਤੀ ਹੋਈ ਹੈ ਜੀ। ਜਿਵੇਂ ਇਹਨਾਂ ਨੇ ਵਾਅਦੇ ਕੀਤੇ ਹਨ ਵੀ ਨੌਕਰੀਆਂ ਦੇਣ ਦੇ, ਕੋਈ ਨੌਕਰੀ ਨਹੀਂ ਦਿੱਤੀ। ਅੰਬਾਨੀ ਅਡਾਨੀ ਵਰਗੇ ਵੱਡੇ ਵੱਡੇ ਉਹਨਾਂ ਦੇ ਘਰ ਭਰਨ ਡੇ ਨੇ। ਤੇ ਅਸੀਂ ਜਨਤਾ ਨੂੰ ਬੇਨਤੀ ਕਰਦੇ ਹਾਂ, ਅਪੀਲ ਕਰਦੇ ਹਾਂ, ਕੌਲੀ ਬੇਨਤੀ ਕਰ ਰਿਹਾ ਜਨਤਾ ਨੂੰ ਵੀ ਵੱਧ ਤੋਂ ਵੱਧ ਵੋਟਾਂ ਪਾ ਕੇ ਗਾਂਧੀ ਨੂੰ ਜਿਤਾਓ, ਸੈਂਟਰ 'ਚ ਮੋਦੀ ਸਰਕਾਰ ਨੂੰ ਭਜਾਓ, ਜੇ ਖੁਸ਼ਹਾਲ ਕਰਨਾ ਆਪਣੇ ਦੇਸ਼ ਨੂੰ, ਹਿੰਦੁਸਤਾਨ ਨੂੰ।
ਜੇ ਪੰਜਾਬ ਸਰਕਾਰ ਦੀ ਗੱਲ ਕਰੀਏ, ਪੰਜਾਬ ਸਰਕਾਰ ਨੇ ਵਾਅਦੇ ਕੀਤੇ ਆ, ਉਹਨਾਂ ਦੇ ਵੀ ਡਾਕਟਰ ਬਲਬੀਰ ਸਿਹਤ ਮੰਤਰੀ ਖੜੇ, ਉਹਨਾਂ ਨੂੰ ਕਿਵੇਂ ਦੇਖਦੇ ਹੋ?
ਨਹੀਂ ਦੇਖੋ, ਜਿਸ ਤਰ੍ਹਾਂ ਲੋਕਾਂ ਨੇ ਖੁਸ਼ੀ ਨਾਲ ਵੋਟਾਂ ਪਾਈਆਂ ਨੇ ਝਾੜੂ ਸਰਕਾਰ ਲਿਆਉਣ ਵਾਸਤੇ, ਜੋ ਉਹਨਾਂ ਨੇ ਵਾਅਦੇ ਕੀਤੇ ਸਨ ਉਹ ਕਿਸੇ ਦੇ ਪੂਰੇ ਨਹੀਂ ਹੋਏ। ਹਰੇਕ ਜਿਹਨੂੰ ਮਰਜ਼ੀ ਪੁੱਛ ਕੇ ਵੇਖ ਲਓ, ਸਾਰੇ ਦੁਖੀ ਨੇ। ਹੋ ਇੱਥੋਂ ਤੱਕ ਕਿ ਜਿਨ੍ਹਾਂ ਲੋਕਾਂ ਦੇ ਰਾਸ਼ਨ ਕਾਰਡ ਸੀ, ਵਿਚਾਰਿਆਂ ਦੇ ਰਾਸ਼ਨ ਕਾਰਡ ਕੱਟੇ ਜਾ ਰਹੇ ਨੇ।
ਅਨਾਜ ਘਟ ਘਟਾਤਾ ਨੇ ਪੰਜ ਪੰਜ ਦਸ ਦਸ ਕਿਲੋ, ਲੋਕ ਤਰਾਸ ਤਰਾਸ ਕਰ ਰਹੇ ਨੇ। ਉਹ ਲੋਕ ਕਹਿੰਦੇ ਨੇ ਵੀ ਸਰਕਾਰ ਸੈਂਟਰ 'ਚ ਕਾਂਗਰਸ ਦੀ ਬਣੇ ਤਾਂ ਕਿ ਖੁਸ਼ਹਾਲੀ ਆਵੇ, ਕਿਉਂਕਿ ਜਿੰਨੀ ਨਰੇਗਾ ਸਕੀਮ ਹੈ, ਸਾਰੀ ਸਕੀਮਾਂ ਸੈਂਟਰ ਸਰਕਾਰ ਕਾਂਗਰਸ ਨੇ ਚਲਾਈਆਂ ਹਨ, ਨਾ ਕਿ ਮੋਦੀ ਸਰਕਾਰ ਨੇ। ਮੋਦੀ ਦਾ ਬੰਦ ਕਰਨ ਨੂੰ ਫਿਰ ਰਿਹਾ ਜੀ।
ਕੀ ਅਪੀਲ ਕਰਦੇ ਹੋ ਵੋਟਰਾਂ ਨੂੰ?
ਬੇਨਤੀ ਇਹੀ ਵੀ ਹੁੰਮ ਹਮਾ ਕੇ ਵੋਟਾਂ ਪਾਓ ਜੀ, ਕਾਂਗਰਸ ਸਰਕਾਰ ਨੂੰ ਲਿਆਓ, ਜਿਹੜਾ ਖੁਸ਼ਹਾਲ ਹੋਵੇ ਆਪਣਾ ਹਿੰਦੁਸਤਾਨ। ਕਿਸਾਨਾਂ ਨੂੰ ਵੀ ਬੇਨਤੀ ਆ, ਦੇਖੋ ਹੁਣ ਕਿੰਨਾ ਨੇ ਕਿਸਾਨਾਂ ਦੇ ਅਤਿਆਚਾਰ ਕੀਤੇ ਨੇ, ਹਰਿਆਣੇ ਨੂੰ ਹੀ ਪਾਕਿਸਤਾਨ ਦਾ ਬਾਰਡਰ ਬਣਾਤਾ ਜੀ ਇਹਨਾਂ ਨੇ। ਤੇ ਅਸੀਂ ਇਹੀ ਬੇਨਤੀ ਕਰ ਰਹੇ ਹਾਂ ਭਰਾਵਾਂ ਨੂੰ, ਬਜ਼ੁਰਗਾਂ ਨੂੰ, ਮਾਤਾਵਾਂ ਨੂੰ ਵੀ ਵੱਧ ਤੋਂ ਵੱਧ ਵੋਟਾਂ ਪਾ ਕੇ ਕਾਂਗਰਸ ਸਰਕਾਰ ਲਿਆਓ ਤਾਂ ਕਿ ਆਪਣਾ ਦੇਸ਼ ਖੁਸ਼ਹਾਲ ਹੋਵੇ।
ਜੋ ਵੀ ਆਏ ਨੇ ਮੇਰੇ ਵੀਰ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਕਾਂਗਰਸ ਨੂੰ ਇੱਕ ਇੱਕ ਵੋਟ ਪਾ ਕੇ ਕਾਮਯਾਬ ਕਰੇ ਕਰੋ, ਮੋਦੀ ਨੂੰ ਭਜਾਓ ਇੱਥੋਂ ਜੀ, ਗਾਂਧੀ ਨੂੰ ਕਾਮਯਾਬ ਕਰੋ ਜੀ। ਸਾਰਿਆਂ ਦਾ, ਜਿੰਨੇ ਇੱਥੇ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਕੀ ਨਾਮ ਹੈ ਜੀ?
ਬਲਕਾਰ ਸਿੰਘ, ਸਰਪੰਚ ਸ਼ੰਕਰਪੁਰ।
ਸਰਕਾਰ ਜੀ, ਜੇ ਜਾਂ ਡਾਕਟਰ ਧਰਮਵੀਰ ਗਾਂਧੀ ਜੀ ਆਏ ਆ ਪਿੰਡ ਦੇ ਵਿੱਚ ਕੋਲੀ 'ਚ, ਅਹ ਚੋਣਾਂ ਨੂੰ ਲੈ ਕੇ ਕਿਵੇਂ ਦੇਖਦੇ ਹੋ ਇਸ ਨੂੰ?
ਹਾਂਜੀ ਹਾਂਜੀ,
ਚੋਣਾਂ ਲੈ ਕੇ ਡਾਕਟਰ ਧਰਮਵੀਰ ਗਾਂਧੀ ਅੱਜ ਪਿੰਡ 'ਚ ਆਏ, ਕਿਵੇਂ ਦੇਖਦੇ ਹੋ?
ਬਹੁਤ ਮਹਾਰਾਜ, ਬਹੁਤ ਵਧੀਆ ਚੱਲ ਰਿਹਾ। ਗਾਂਧੀ ਸਾ- ਸਾਹਿਬ ਦਾ ਪੂਰਾ ਜ਼ੋਰ ਹੈ ਵੀ ਸਾਡੇ ਇਲਾਕੇ ਤੇ ਪੂਰੀ ਹਵਾ ਹੈ, ਬਾਕੀ ਪਟਿਆਲੇ 'ਚ ਵੀ ਚੱਲ ਰਿਹਾ ਪੂਰਾ ਕੰਮ। ਹਾਂਜੀ, ਸਾਰੇ ਪਿੰਡਾਂ 'ਚ ਵੀ।
ਕਿਹੋ ਜਿਹਾ ਕਿਹੋ ਜਿਹਾ ਹੁੰਗਾਰਾ ਕਿਹੋ ਜਿਹਾ ਹੁੰਗਾਰਾ ਮਿਲਿਆ?
ਹਾਂਜੀ, ਸਾਡਾ ਇੱਥੇ ਤੇ ਬੱਲੇ ਬੱਲੇ ਸੀ ਅੱਜ ਜੀ, ਇੰਨਾ ਇਕੱਠ ਸੀਗਾ, ਵੱਧ ਤੋਂ ਵੱਧ ਫੁੱਲ ਸੀਗੀ ਵੀ ਜਗ੍ਹਾ ਨਹੀਂ ਸੀਗੀ ਖੜਨ ਨੂੰ, ਵੀ ਲੋਕ ਧੁੱਪੇ 'ਚ ਵੀ ਖੜ ਕੇ ਗਾਂਧੀ ਜੀ ਦੇ ਵਿਚਾਰ ਸੁਣਨ ਵਾਸਤੇ ਖੜੇ ਸੀਗੇ, ਵੀ ਵੱਧ ਤੋਂ ਵੱਧ ਲੋਕ ਧੁੱਪ ਦੇ ਵਿੱਚ ਵੀ ਖੜੇ ਸੀਗੇ ਵੀ ਗਾਂਧੀ ਸਾਹਿਬ ਨੂੰ ਮਿਲ ਕੇ ਜਾਣਾ ਹੈ, ਵੀ ਲੋਕ ਬਹੁਤ।
ਪੈਰ ਰੱਖਣ ਨੂੰ, ਸੀਟਾਂ ਨੂੰ ਬੈਠਣ ਨੂੰ ਜਗ੍ਹਾ।
ਕੀ ਅਪੀਲ ਕਰਦੇ ਹੋ ਵੋਟਰਾਂ ਨੂੰ?
ਵੋਟਰਾਂ ਨੂੰ ਅਪੀਲ ਕਰਦੇ ਹਾਂ ਵੀ ਵੱਧ ਤੋਂ ਵੱਧ ਕਾਂਗਰਸ ਨੂੰ ਵੋਟਾਂ ਪਾ ਕੇ ਧਰਮਵੀਰ ਗਾਂਧੀ ਨੂੰ ਕਾਮਯਾਬ ਕਰੋ।